ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਇੱਕ ਨਾ ਸਾਨੂੰ ਟੈਲੀਫੋਨ ਮੌਸੂਲ ਹੋਇਆ ਸੀਗਾ ਜੋ ਪਿੰਡ ਮਾਨਕਾ ਜਿਹੜੀ ਰੋਪੜ ਨਹਿਰ ਲੰਘਦੀ ਆ, ਪਿੰਡ ਮਾਨਕਾ ਦੇ ਵਿੱਚ ਦੀ ਪਾਣੀ ਵਾਲੀ ਸੂਆ ਜਾਂਦਾ, ਉੱਥੋਂ ਸਾਨੂੰ ਇੱਕ ਜਿਹੜੀ ਆ dead body, unknown dead body ਜਿਹੜੀ ਆ ਮਿਲੀ ਆ, ਜੋ ਲਿਆ ਕੇ ਅਸੀਂ ਸਿਵਲ ਹਸਪਤਾਲ ਫਗਵਾੜਾ ਮੋਰਚਰੀ ਦੇ ਵਿੱਚ ਰਖਾਤੀ ਆ। ਇਹਨੂੰ 72 ਘੰਟੇ ਲਈ ਇੱਥੇ ਰਖਾਇਆ ਗਿਆ ਤੇ ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਜਿਹੜੀ ਆ ਅਮਲ ਵਿੱਚ ਲਿਆਂਦੀ।
ਤੇ ਕੀ ਲੱਗਦਾ ਮ੍ਰਿਤਕ ਦੀ ਉਮਰ ਕਿੰਨੀ ਕੁ ਹੈ ਸਰ?
ਦੇਖਣ ਨੂੰ ਤਾਂ ਜਿਹੜੀ ਆ 50-55 ਦੇ ਲਾਗੇ ਛਾਗੇ ਹੈਗੀ ਹੈ।
ਜੇ ਅਗਰ ਇਸ ਸੰਬੰਧੀ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਕਿੱਥੇ ਲਵੇ?
ਸਾਡੇ ਕੰਟੈਕਟ ਨੰਬਰ ਅਸੀਂ ਆਪਣੇ ਲਿਖਾ ਦਾਂਗੇ ਆਨਲਾਈਨ, ਜਿਹੜੀ ਆਪਾਂ ਇਹਨਾਂ ਨੂੰ ਜਿਹੜੀ ਆ ਚਾੜਾਂਗੇ, ਠੀਕ ਹੈ ਜੀ। ਉਹਦੇ ਵਿੱਚ ਆਪਣਾ ਨੰਬਰ ਜੋ ਵੀ ਹੈਗਾ, ਥਾਣੇ ਦਾ ਨੰਬਰ, ਥਾਣਾ ਸਦਰ ਫਗਵਾੜੇ ਦਾ। ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਇੱਕ ਨਾ ਸਾਨੂੰ ਟੈਲੀਫੋਨ ਮੌਸੂਲ ਹੋਇਆ ਸੀਗਾ ਜੋ ਪਿੰਡ ਮਾਨਕਾ ਜਿਹੜੀ ਰੋਪੜ ਨਹਿਰ ਲੰਘਦੀ ਆ, ਪਿੰਡ ਮਾਨਕਾ ਦੇ ਵਿੱਚ ਦੀ ਪਾਣੀ ਵਾਲੀ ਸੂਆ ਜਾਂਦਾ, ਉੱਥੋਂ ਸਾਨੂੰ ਇੱਕ ਜਿਹੜੀ ਆ dead body, unknown dead body ਜਿਹੜੀ ਆ ਮਿਲੀ ਆ, ਜੋ ਲਿਆ ਕੇ ਅਸੀਂ ਸਿਵਲ ਹਸਪਤਾਲ ਫਗਵਾੜਾ ਮੋਰਚਰੀ ਦੇ ਵਿੱਚ ਰਖਾਤੀ ਆ। ਇਹਨੂੰ 72 ਘੰਟੇ ਲਈ ਇੱਥੇ ਰਖਾਇਆ ਗਿਆ ਤੇ ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਜਿਹੜੀ ਆ ਅਮਲ ਵਿੱਚ ਲਿਆਂਦੀ।
ਤੇ ਕੀ ਲੱਗਦਾ ਮ੍ਰਿਤਕ ਦੀ ਉਮਰ ਕਿੰਨੀ ਕੁ ਹੈ ਸਰ?
ਦੇਖਣ ਨੂੰ ਤਾਂ ਜਿਹੜੀ ਆ 50-55 ਦੇ ਲਾਗੇ ਛਾਗੇ ਹੈਗੀ ਹੈ।
ਜੇ ਅਗਰ ਇਸ ਸੰਬੰਧੀ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਕਿੱਥੇ ਲਵੇ?
ਸਾਡੇ ਕੰਟੈਕਟ ਨੰਬਰ ਅਸੀਂ ਆਪਣੇ ਲਿਖਾ ਦਾਂਗੇ ਆਨਲਾਈਨ, ਜਿਹੜੀ ਆਪਾਂ ਇਹਨਾਂ ਨੂੰ ਜਿਹੜੀ ਆ ਚਾੜਾਂਗੇ, ਠੀਕ ਹੈ ਜੀ। ਉਹਦੇ ਵਿੱਚ ਆਪਣਾ ਨੰਬਰ ਜੋ ਵੀ ਹੈਗਾ, ਥਾਣੇ ਦਾ ਨੰਬਰ, ਥਾਣਾ ਸਦਰ ਫਗਵਾੜੇ ਦਾ। ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਇੱਕ ਨਾ ਸਾਨੂੰ ਟੈਲੀਫੋਨ ਮੌਸੂਲ ਹੋਇਆ ਸੀਗਾ ਜੋ ਪਿੰਡ ਮਾਨਕਾ ਜਿਹੜੀ ਰੋਪੜ ਨਹਿਰ ਲੰਘਦੀ ਆ, ਪਿੰਡ ਮਾਨਕਾ ਦੇ ਵਿੱਚ ਦੀ ਪਾਣੀ ਵਾਲੀ ਸੂਆ ਜਾਂਦਾ, ਉੱਥੋਂ ਸਾਨੂੰ ਇੱਕ ਜਿਹੜੀ ਆ dead body, unknown dead body ਜਿਹੜੀ ਆ ਮਿਲੀ ਆ, ਜੋ ਲਿਆ ਕੇ ਅਸੀਂ ਸਿਵਲ ਹਸਪਤਾਲ ਫਗਵਾੜਾ ਮੋਰਚਰੀ ਦੇ ਵਿੱਚ ਰਖਾਤੀ ਆ। ਇਹਨੂੰ 72 ਘੰਟੇ ਲਈ ਇੱਥੇ ਰਖਾਇਆ ਗਿਆ ਤੇ ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਜਿਹੜੀ ਆ ਅਮਲ ਵਿੱਚ ਲਿਆਂਦੀ।
ਤੇ ਕੀ ਲੱਗਦਾ ਮ੍ਰਿਤਕ ਦੀ ਉਮਰ ਕਿੰਨੀ ਕੁ ਹੈ ਸਰ?
ਦੇਖਣ ਨੂੰ ਤਾਂ ਜਿਹੜੀ ਆ 50-55 ਦੇ ਲਾਗੇ ਛਾਗੇ ਹੈਗੀ ਹੈ।
ਜੇ ਅਗਰ ਇਸ ਸੰਬੰਧੀ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਕਿੱਥੇ ਲਵੇ?
ਸਾਡੇ ਕੰਟੈਕਟ ਨੰਬਰ ਅਸੀਂ ਆਪਣੇ ਲਿਖਾ ਦਾਂਗੇ ਆਨਲਾਈਨ, ਜਿਹੜੀ ਆਪਾਂ ਇਹਨਾਂ ਨੂੰ ਜਿਹੜੀ ਆ ਚਾੜਾਂਗੇ, ਠੀਕ ਹੈ ਜੀ। ਉਹਦੇ ਵਿੱਚ ਆਪਣਾ ਨੰਬਰ ਜੋ ਵੀ ਹੈਗਾ, ਥਾਣੇ ਦਾ ਨੰਬਰ, ਥਾਣਾ ਸਦਰ ਫਗਵਾੜੇ ਦਾ। ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਇੱਕ ਨਾ ਸਾਨੂੰ ਟੈਲੀਫੋਨ ਮੌਸੂਲ ਹੋਇਆ ਸੀਗਾ ਜੋ ਪਿੰਡ ਮਾਨਕਾ ਜਿਹੜੀ ਰੋਪੜ ਨਹਿਰ ਲੰਘਦੀ ਆ, ਪਿੰਡ ਮਾਨਕਾ ਦੇ ਵਿੱਚ ਦੀ ਪਾਣੀ ਵਾਲੀ ਸੂਆ ਜਾਂਦਾ, ਉੱਥੋਂ ਸਾਨੂੰ ਇੱਕ ਜਿਹੜੀ ਆ dead body, unknown dead body ਜਿਹੜੀ ਆ ਮਿਲੀ ਆ, ਜੋ ਲਿਆ ਕੇ ਅਸੀਂ ਸਿਵਲ ਹਸਪਤਾਲ ਫਗਵਾੜਾ ਮੋਰਚਰੀ ਦੇ ਵਿੱਚ ਰਖਾਤੀ ਆ। ਇਹਨੂੰ 72 ਘੰਟੇ ਲਈ ਇੱਥੇ ਰਖਾਇਆ ਗਿਆ ਤੇ ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਜਿਹੜੀ ਆ ਅਮਲ ਵਿੱਚ ਲਿਆਂਦੀ।
ਤੇ ਕੀ ਲੱਗਦਾ ਮ੍ਰਿਤਕ ਦੀ ਉਮਰ ਕਿੰਨੀ ਕੁ ਹੈ ਸਰ?
ਦੇਖਣ ਨੂੰ ਤਾਂ ਜਿਹੜੀ ਆ 50-55 ਦੇ ਲਾਗੇ ਛਾਗੇ ਹੈਗੀ ਹੈ।
ਜੇ ਅਗਰ ਇਸ ਸੰਬੰਧੀ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਕਿੱਥੇ ਲਵੇ?
ਸਾਡੇ ਕੰਟੈਕਟ ਨੰਬਰ ਅਸੀਂ ਆਪਣੇ ਲਿਖਾ ਦਾਂਗੇ ਆਨਲਾਈਨ, ਜਿਹੜੀ ਆਪਾਂ ਇਹਨਾਂ ਨੂੰ ਜਿਹੜੀ ਆ ਚਾੜਾਂਗੇ, ਠੀਕ ਹੈ ਜੀ। ਉਹਦੇ ਵਿੱਚ ਆਪਣਾ ਨੰਬਰ ਜੋ ਵੀ ਹੈਗਾ, ਥਾਣੇ ਦਾ ਨੰਬਰ, ਥਾਣਾ ਸਦਰ ਫਗਵਾੜੇ ਦਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।